ਸਿੱਖ ਕੌਮ ਨੂੰ ਜਗਾਉਣ ਦੀ ਕੋਸ਼ਿਸ਼ ਕਰਦਾ ਹੈ ਸਿੱਖਾਂ ਨੂੰ ਨਸ਼ਿਆਂ ਤੋਂ ਦੂਰ ਕਰਦਾ ਹੈ ਗੁਰੂ ਨਾਲ ਜੋੜਦਾ ਹੈ ਉਹ ਹਮੇਸ਼ਾ ਹੀ ਸੈਂਟਰ ਦੀਆਂ ਨਜ਼ਰਾਂ ਦੇ ਵਿੱਚ ਉੱਭਦਾ ਹੈ ਬਾਕੀ ਸਿੰਘ ਤਾਂ ਆ ਗਏ ਪਰ ਹੁਣ ਅਮਰਪਾਲ ਸਿੰਘ ਦੀ ਵੀ ਵਾਪਸੀ ਹੈ ਮੇਰੇ ਖਿਆਲ ਨਾਲ 22 ਤਰੀਕ ਨੂੰ ਜਿਹੜੇ ਬਾਕੀ ਸਿੰਘ ਆਏ ਆ ਉਨਾ ਬਾਰੇ ਪਤਾ ਕੀਤਾ ਸੀ ਵੀ ਇਹ ਮਿਲਨ ਦੇ ਦੇਣ ਪ੍ਰਸਾਦ ਸੰਗਤ ਨਹੀਂ ਇਹ ਮਿਲਨ ਨਹੀਂ ਦੇ ਰਿਹਾ ਕਿਸੇ ਨੂੰ ਜੇਲਾਂ ਦੇ ਵਿੱਚ ਬਈ ਸੁਖਬੀਰ ਬਾਦਲ ਅਕਾਲੀ ਦਲ ਦਾ ਪ੍ਰਧਾਨ ਨਹੀਂ ਹੈ ਇਹ ਕਹੇ ਜੇ ਟੋਲੇ ਦਾ ਪ੍ਰਧਾਨ ਹੈ ਜਿਹੜਾ ਨਾ ਤਾਂ ਉਹਨਾਂ ਦੇ ਵਿੱਚ ਮਨਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਇੱਜ਼ਤ ਹੈ ਅਦਰ ਵੇ ਸਤਕਾਰ ਹੈ ਤੇ ਨਾਹੀਂ ਸ਼੍ਰੀ ਅਕਾਲ ਤਖਸਾਲ ਸਾਹਿਬ ਦਾ ਇਹਨੇ ਆਪ ਪ੍ਰਧਾਨ ਬਣਨ ਵਾਸਤੇ ਪਹਿਲਾਂ ਸ਼੍ਰੀ ਅਕਾਲ ਤਖਸਾਲ ਸਾਹਿਬ ਦੇ ਜਥੇਦਾਰ ਨੂੰ ਬਦਲਿਆ ਇਹਨਾਂ ਨੂੰ ਸਿਰਫ ਕੁਰਸੀ ਚਾਹੀਦੀ ਹੈ ਇਹਨਾਂ ਦੇ ਮਨ ਚ ਅਕਾਲ ਤਖਸਾਲ ਦਾ ਜਾਂ ਉੱਥੇ ਦੇ ਜਥੇਦਾਰ ਦਾ ਕੋਈ ਅਦਬ ਸਤਕਾਰ ਨਹੀਂ ਹੈ ਕੋਈ ਇੱਜ਼ਤ ਨਹੀਂ ਹੈ ਜਿਹੜਾ ਇਹ ਪ੍ਰਧਾਨ ਬਣਿਆ ਉਹ ਟੋਲਾ ਹੈ ਜਿਹਦਾ ਨਾਂ ਸੁਖਬੀਰ ਬినా ਸਰਦਾ ਹੈ ਤੇ ਨਾ ਸੁਖਬੀਰ ਦਾ ਉਹਨਾਂ ਬਿਨਾ ਸਰਦਾ ਹੈ ਭਗਵਾਨ ਤਮਾਨ ਤੈਨੂੰ ਤਾਂ ਮੰਨਾਂਗੇ ਬਈ ਤੂੰ ਮੁੱਖ ਮੰਤਰੀ ਐ ਜਿਹੜੀ ਆ ਬੀਬੀ ਫੜੀ ਐ ਇਹਦਾ ਘਾਟਾ ਆ ਕੇ ਦਿਖਾ ਫੇਰ ਮੰਨੂਗਾ ਤੈਨੂੰ ਬਈ ਤੂੰ ਹੈ ਮੁੱਖ ਮੰਤਰੀ ਗਹਨੂ ਮੈਂ ਤੁਹਾਨੂੰ ਯਕੀਨ ਦਿਵਾਉਣਾ ਏ ਇਹਨਾਂ ਦੀ ਇੱਕ ਸੀਟ ਵੀ ਆ ਜਾਵੇ ਇੱਕ ਬਹੁਤ ਬੁਰਾ ਹਾਲ ਹੋ ਗਿਆ ਪਿੰਡਾਂ ਚ ਇਹਨਾਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾ ਸੰਗਤ ਜੀ 2 ਸਾਲ ਹੋਣ ਆਲੇ ਐ ਕਈ ਸੰਗਾਂ ਨੂੰ ਤਾਂ 2 ਸਾਲ ਤੋਂ ਵੱਧ ਸਮਾਂ ਵੀ ਹੋ ਗਿਆ ਅਮਰਤਪਾਲ ਨੂੰ 2 ਸਾਲ ਹੋਣ ਵਾਲੇ ਐ ਐਨਐਸਏ ਦੇ ਕੇਸ ਵਿੱਚ ਬੰਦ ਸੀ ਬਾਕੀ ਵੀ ਜਿਹੜੇ ਬੇਦੋਸ਼ੇ ਮੈਂ ਤਾਂ ਕਹਿੰਦਾ ਇਹ ਸਾਰੀ ਬੇ ਸਾਧ ਸੰਗਤ ਇਹਨਾਂ ਨੇ ਕੀ ਕੀਤਾ ਸਿਰਫ ਸਿੱਖ ਕੌਮ ਨੂੰ ਜਗਾਇਆ ਤੇ ਨਸ਼ਿਆਂ ਤੋਂ ਦੂਰ ਕੀਤਾ ਆਪਣੀ ਹੋਂਦ ਦਾ ਅਸਾਸ ਕਰਾਇਆ ਪ੍ਰਸਾਦ ਸੰਗਤ ਜੀ ਜਿਹੜਾ ਸਿੱਖ ਕੌਮ ਨੂੰ ਜਗਾਉਣ ਦੀ ਕੋਸ਼ਿਸ਼ ਕਰਦਾ ਹੈ ਸਿੱਖਾਂ ਨੂੰ ਨਸ਼ਿਆਂ ਤੋਂ ਦੂਰ ਕਰਦਾ ਹੈ ਗੁਰੂ ਨਾਲ ਜੋੜਦਾ ਹੈ ਉਹ ਹਮੇਸ਼ਾ ਹੀ ਸੈਂਟਰ ਦੀਆਂ ਨਜ਼ਰਾਂ ਦੇ ਵਿੱਚ ਉੱਭਦਾ ਹੈ ਇਸੇ ਗੱਲ ਕਰਕੇ ਜਿੰਨੇ ਵੀ ਸਿੰਘ ਆਪਣੇ ਮੁੰਡੇ ਅੰਮ੍ਰਿਤਪਾਲ ਦੇ ਨਾਲ ਸੀਗੇ ਤੇ ਅੰਮ੍ਰਿਤਪਾਲ ਨੂੰ ਸਾਰਿਆਂ ਨੂੰ ਐਨਐਸਏ ਲਾ ਕੇ ਡਿਬਰੂਗੜਾ ਸਾਮ ਭੇਜਤਾ ਬਾਕੀ ਸਿੰਘ ਤਾਂ ਆ ਗਏ ਪਰ ਹੁਣ ਅੰਮ੍ਰਿਤਪਾਲ ਸਿੰਘ ਦੀ ਵੀ ਵਾਪਸੀ ਹੈ ਮੇਰੇ ਖਿਆਲ ਨਾਲ 22 ਤਰੀਕ ਨੂੰ ਪ੍ਰਸਾਦ ਸੰਗਤ ਜੀ ਅਸੀਂ ਮੈਂ ਜਿਹੜੇ ਬਾਕੀ ਸਿੰਘ ਆਏ ਆ ਉਹਨਾਂ ਬਾਰੇ ਪਤਾ ਕੀਤਾ ਸੀ ਵੀ ਇਹ ਮਿਲਨ ਦੇ ਦੇਣ ਪ੍ਰਸਾਦ ਸੰਗਤ ਨਹੀਂ ਇਹ ਮਿਲਨ ਨਹੀਂ ਦੇ ਰਹੇ ਕਿਸੇ ਨੂੰ ਜੇਲਾਂ ਦੇ ਵਿੱਚ ਇਹ ਧੱਕਾ ਹੋ ਰਿਹਾ ਆਪਣੇ ਨਾਲ ਇਹ ਹੀ ਗੱਲਾਂ ਅੰਮ੍ਰਿਤਪਾਲ ਮਹਿਸੂਸ ਕਰਾਉਂਦਾ ਸੀ ਤੁਹਾਨੂੰ ਬਈ ਕਿਵੇਂ ਸਰਕਾਰ ਸਾਡੇ ਨਾਲ ਧੱਕਾ ਕਰਦੀ ਹੈ 2 ਸਾਲ ਹੋ ਗਏ ਵਿੱਚ ਕਈ ਸਿੰਘ ਐਸੇ ਵੀ ਹੈ ਜਿਨ੍ਹਾਂ ਦੀਆਂ ਨੌਕਰੀਆਂ ਸੀ ਸਰਕਾਰੀ ਨੌਕਰੀਆਂ ਵੀ ਸੀ ਉਹ ਨੌਕਰੀਆਂ ਵੀ ਗਈਆਂ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਉਹਨਾਂ ਨੂੰ ਮੁੰਡਿਆਂ ਨੂੰ ਸਾਰਿਆਂ ਨੂੰ ਰੀਲੀਜ਼ ਕਰਕੇ ਤੇ ਉਹਨਾਂ ਦੀਆਂ ਨੌਕਰੀਆਂ ਵਾਪਸ ਕੀਤੀਆਂ ਜਾਣ ਬਾਕੀ ਸਾਰਾ ਸੰਗਤ ਜੀ ਜਿਹੜਾ ਸੁਖਬੀਰ ਬਾਦਲ ਦੁਬਾਰਾ ਅਕਾਲੀ ਦਲ ਦਾ ਪ੍ਰਧਾਨ ਬਣਿਆ ਹੈ ਤੁਸੀਂ ਸੁਣਿਆ ਹੋਣਾ ਮੈਂ ਪਹਿਲਾਂ ਵੀ ਕਿਹਾ ਸੀ ਬਈ ਸੁਖਬੀਰ ਬਾਦਲ ਅਕਾਲੀ ਦਲ ਦਾ ਪ੍ਰਧਾਨ ਨਹੀਂ ਹੈ ਇਹ ਇੱਕ ਇਹੋ ਜਿਹੇ ਟੋਲੇ ਦਾ ਪ੍ਰਧਾਨ ਹੈ ਜਿਹੜਾ ਨਾ ਤਾਂ ਉਹਨਾਂ ਦੇ ਵਿੱਚ ਮਨਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਇੱਜ਼ਤ ਹੈ ਅਦਬ ਹੈ ਸਤਕਾਰ ਹੈ ਤੇ ਨਾ ਹੀ ਸ੍ਰੀ ਅਕਾਲ ਤਖਤ ਸਾਹਿਬ ਦਾ ਉਹਨਾਂ ਨੇ ਸੁਖਬੀਰ ਦੀ ਚੋਣ ਕਰਨੀ ਜਿਆਦਾ ਜ਼ਰੂਰੀ ਸਮਝੀ ਬਲਕੇ ਕੀ ਅਕਾਲ ਤਖਤ ਸਾਹਿਬ ਤੋਂ ਹੋਏ ਹੁਕਮ ਦੇ ਅਸਲ ਵਿੱਚ ਤਾਂ ਉਹ ਕਮੇਟੀ ਦਾ ਗਠਨ ਕੀਤਾ ਸੀ ਕਮੇਟੀ ਨੇ ਭਰਤੀ ਕਰਨੇ ਸੀ ਉਸ ਤੋਂ ਬਾਅਦ ਡੈਲੀਗੇਟ ਬਣਨੇ ਸੀ ਉਸ ਤੋਂ ਬਾਅਦ ਪ੍ਰਧਾਨ ਦੀ ਚੋਣ ਹੋਣੀ ਸੀ ਪਰ ਜੇ ਉਸ ਵੇ ਨਾਲ ਚੱਲਦੇ ਤਰੀਕੇ ਨਾਲ ਚੱਲਦੇ ਫਿਰ ਤਾਂ ਪ੍ਰਧਾਨ ਕੋਈ ਹੋਰ ਬਣਦਾ ਸੁਖਬੀਰ ਦੇ ਹੱਥੋਂ ਪ੍ਰਧਾਨਗੀ ਜਾਂਦੀ ਸੀ ਇਹਨੇ ਆਪ ਪ੍ਰਧਾਨ ਬਣਨ ਵਾਸਤੇ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬਦਲਿਆ ਤੁਸੀਂ ਇਹ ਦੇਖੋ ਵੀ ਇਹਨਾਂ ਦੀ ਸੋਚ ਕਿੱਥੇ ਹੈ ਇਹਨਾਂ ਨੂੰ ਸਿਰਫ ਕੁਰਸੀ ਚਾਹੀਦੀ ਹੈ ਇਹਨਾਂ ਦੇ ਮਨ 'ਚ ਅਕਾਲ ਤਖਤ ਸਾਹਿਬ ਦਾ ਜਾਂ ਉੱਥੇ ਦੇ ਜਥੇਦਾਰ ਦਾ ਕੋਈ ਅਦਬ ਸਤਕਾਰ ਨਹੀਂ ਹੈ ਕੋਈ ਜਿਤਨੀ ਹੈ ਸਾਧ ਸੰਗਤ ਜੀ ਜਿਹੜਾ ਇਹ ਪ੍ਰਧਾਨ ਬਣਿਆ ਉਹ ਟੋਲਾ ਹੈ ਜਿਹਦਾ ਨਾਂ ਸੁਖਬੀਰ ਬినా ਸਰਦਾ ਹੈ ਤੇ ਨਾ ਸੁਖਬੀਰ ਦਾ ਉਹਨਾਂ ਬਿਨਾ ਸਰਦਾ ਹੈ ਕਹਿਣ ਨੂੰ ਤਾਂ ਸਰਦਾਰ ਸੰਗਤ ਜੀ ਇਹ ਕਹਿੰਨੇ ਆ ਬਈ 6 ਲੱਖ ਭਰਤੀ ਹੋਈ ਐ ਸਹਾ ਸੰਗਤ ਐਮ ਸੀ ਤਾਂ ਇਹਨਾਂ ਦੇ ਦੋ ਨਹੀਂ ਜਿੱਤੇ ਪੂਰੇ ਪੰਜਾਬ ਦੇ ਵਿੱਚ ਤੇ 26 ਲੱਖ ਭਾਰਤੀ ਕਿੱਥੋਂ ਹੋਗੀ ਇਹਨਾਂ ਨੇ ਸਿਰਫ VOTER LISTਾਂ ਕਢਾ ਕੇ ਘਰੇ ਬਹਿ ਕੇ ਬੰਦੇ ਰੱਖ ਕੇ ਦਿਹਾੜੀ ਤੇ ਉਹਨਾਂ ਤੋਂ ਫਾਰਮ ਭਰਾ ਕੇ ਇਕੱਠੇ ਕਰਕੇ ਦਿੱਤੇ ਐ ਉਹਨਾਂ ਫਾਰਮਾਂ ਦੇ ਆਧਾਰ ਤੇ ਹੀ ਆਪਣੇ ਬੰਦੇ ਡੈਲੀਗੇਟ ਚੁਣ ਲੇ ਤੇ ਆਪ ਪ੍ਰਧਾਨ ਬਣ ਗਿਆ ਜਦੋਂ ਕਿ ਅਸਲ ਗੱਲ ਇਹ ਸੀ ਭਈ ਜਿਹੜੀ ਉਹ ਕਮੇਟੀ ਬਣੀ ਸੀ ਉਹਦੀ ਉਹਦੀ ਭਰਤੀ ਨੂੰ ਸਹੀ ਗਿਣਿਆ ਜਾਣਾ ਸੀ ਪਰ ਇਹਨਾਂ ਨੇ ਨਹੀਂ ਇਹ ਗੱਲ ਸਮਝੀ ਅੱਗੇ ਆਜੋ ਸਾਧ ਸੰਗਤ ਜੀ ਭਗਵੰਤ ਮਾਨ ਦੀ ਜਿਹੜੀ ਇਹ ਸਰਕਾਰ ਹੈ ਇਹਨੇ ਜਿੰਨੇ ਵੀ ਵਾਅਦੇ ਕੀਤੇ ਸੀ ਪਹਿਲਾਂ ਇਹ ਕਿਸੇ ਵਾਦੇ ਤੇ ਆਪਣੇ ਖਰੀ ਨਹੀਂ ਉਤਰੀ ਸਾਧ ਸੰਗਤ ਹੁਣ ਇਹਨੇ ਇੱਕ ਪਿੱਛੇ ਜੇ ਨਵਾਂ ਸ਼ੋਸ਼ਾ ਫੜਿਆ ਸੀ ਵੀ ਘਰ ਢਾ ਦਿਓ ਉਹ ਗਰੀਬਾਂ ਦੇ ਘਰ ਹੈ ਮੈਂ ਨਹੀਂ ਇਹ ਕਹਿ ਰਿਹਾ ਵੀ ਮੈਨੂੰ ਚਿੱਟਾ ਵੇਚਣ ਵਾਲਿਆਂ ਨਾਲ ਹਮਦਰਦੀ ਹੈ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਗਰੀਬਾਂ ਦੇ ਘਰ ਹੀ ਕਿਉਂ ਢਾਏ ਜਾਣੇ ਹੈ ਉਹ ਤਾਂ ਕਿਸੇ ਤੋਂ ਚਿੱਟਾ ਲਿਆ ਕੇ ਵੇਚਦੇ ਆ ਜਿਨ੍ਹਾਂ ਤੋਂ ਉਹ ਲਿਆਉਣੇ ਆ ਉਹਨਾਂ ਦੇ ਘਾਟਾ ਕੇ ਦਿਖਾ ਭਗਵਾਨ ਤਮਾਨ ਤੈਨੂੰ ਤਾਂ ਮੰਨਾਂਗੇ ਬਈ ਤੂੰ ਮੁੱਖ ਮੰਤਰੀ ਐ ਜਿਹੜੀ ਆ ਬੀਬੀ ਫੜੀ ਆ ਇਹਦਾ ਘਾਟਾ ਕੇ ਦਿਖਾ ਫੇਰ ਮੰਨੂਗਾ ਤੈਨੂੰ ਬਈ ਤੂੰ ਹੈ ਮੁੱਖ ਮੰਤਰੀ ਪਰ ਉੱਥੇ ਇਹਦੇ ਹੱਥ ਪਾਉਣ ਦੀ ਇਹਦੇ ਚ ਹਿੰਮਤ ਨਹੀਂ ਐ ਸਿਰਫ ਤੇ ਸਿਰਫ ਇਹਨੇ ਇੱਕ ਫੋਕੀ ਵਾਵਾ ਹੀ ਖੱਟਣੀ ਸੀ ਜੀ ਭਗਵੰਤ ਮਾਨ ਨੇ ਤਾਂ ਨਸ਼ਿਆ ਖਿਲਾਫ ਬਹੁਤ ਕੁਝ ਕਰਤਾ ਤੇ ਜੀ ਘਰ ਵੀ ਢਾਤੇ ਘਰ ਸਿਰਫ ਚਾਹੇ ਉਹਦੇ ਪਿਓ ਦੀ ਕਮਾਈ ਦਾ ਘਰ ਬਣਿਆ ਹੋਵੇ ਲੋਕਾਂ ਦੀਆਂ ਨਜ਼ਰਾਂ ਚ ਦਿਖਾਉਣ ਨੂੰ ਜੀ ਮੈਂ ਬਹੁਤ ਕੰਮ ਕਰਦਾ ਐ ਇਹ ਗੱਲਾਂ ਨੂੰ ਸਮਝੋ ਸਾਧ ਸੰਗਤ ਮੈਂ ਕੋਈ ਚਿੱਟਾ ਵੇਚਣ ਵਾਲੇ ਦੇ ਹੱਕ 'ਚ ਨਹੀਂ ਖੜਿਆ ਮੈਂ ਸਿਰਫ ਇਹ ਗੱਲ ਕਹਿ ਰਿਹਾ ਬਈ ਜਿਹੜੇ ਹੋਰ ਵੱਡੇ ਬੱਚੇ ਵੱਡੇ ਮਗਰਮਾਚ ਐ ਉਹਨਾਂ ਨੂੰ ਵੀ ਤਾਂ ਫੜ ਪਰ ਉੱਥੇ ਇਹਦੇ ਹੱਥ ਕੰਬਦੇ ਐ ਸਾਧ ਸੰਗਤ ਜੀ ਉੱਥੇ ਇਹਦਾ ਹੱਥ ਨਹੀਂ ਪੈਂਦਾ ਇਹਨੂੰ ਵੀ ਪਤਾ ਐ ਬਈ ਸਰਕਾਰ ਆਹੀ 1.5 ਸਾਲ ਰਹਿ ਗਿਆ ਮੁੜ ਕੇ ਮੈਂ ਕੀ ਕਰੂੰਗਾ ਕਿਉਂਕਿ ਸਾਂਗਤ ਜੀ ਝਾੜੂ ਦੀ ਕੋਈ ਕੁਰਬਾਨੀ ਨਹੀਂ ਹੈ ਜਿਹੜੀ ਗੱਲ ਕਰਕੇ ਹੋਂਦ ਚ ਆਈ ਹੈ ਸਿਰਫ ਇਹ ਕਾਂਗਰਸ ਤੇ ਬਾਦਲਾਂ ਦਾ ਵਿਰੋਧ ਸੀ ਜਿਹਦੇ ਕਰਕੇ ਇਹ ਜਿੱਤੇ ਐ ਪਰ ਜੋ ਲੋਕਾਂ ਤੋਂ ਆਸਾਂ ਸੀ ਲੋਕ ਬਹੁਤ ਛੇਤੀ ਸਮਝ ਗਏ ਇਹਨੂੰ ਗਾਹ ਨੂੰ ਮੈਂ ਤੁਹਾਨੂੰ ਯਕੀਨ ਦਿਵਾਉਣਾ ਏ ਜੇ ਇਹਨਾਂ ਦੀ ਇੱਕ ਸੀਟ ਵੀ ਆ ਜਾਵੇ ਇੱਕ ਬਹੁਤ ਬੁਰਾ ਹਾਲ ਹੋ ਗਿਆ ਪਿੰਡਾਂ ਚ ਇਹਨਾਂ ਦਾ ਕੰਮ ਕੋਈ ਕੀਤਾ ਨਹੀਂ ਸਭ ਤੋਂ ਵੱਡੀ ਗੱਲ ਸਾਧ ਸੰਗਤ ਜੀ ਸੈਂਟਰ ਦੀ ਗ੍ਰਾਂਟ ਆਉਂਦੀ ਹੈ ਸੜਕਾਂ ਦੀ ਪ੍ਰਧਾਨ ਮੰਤਰੀ ਯੋਜਨਾ ਦੀ ਜਿੱਦਾਂ ਸੈਂਟਰ ਦੀ ਸਕੀਮ ਹੈ ਉਹਦਾ ਅਧ்கਾਟਨ ਕਰਨਾ ਮੈਂ ਅੱਜ ਇੱਕ ਦੋ ਦਿਨ ਪਹਿਲਾਂ ਹੀ ਝਾੜੂ ਦੇ ਐਮਐਲਏ ਉੱਥੇ ਹੀ ਨਹੀਂ ਇਹਨਾਂ ਦਾ ਹੱਕ ਹੀ ਨਹੀਂ ਹੈ ਸੈਂਟਰ ਦੀ ਸਕੀਮ ਤੇ ਐਮਐਲਏ ਦਾ ਕੋਈ ਰਾਈਟ ਨਹੀਂ ਹੁੰਦਾ ਪਰ ਇਹ ਕਰਨ ਕੀ ਵਿਚਾਰੇ ਭਗਵੰਤ ਮਾਨ ਗਾਰੰਟੀ ਨਹੀਂ ਦਿੰਦਾ ਇਹ ਕਹਦਾ ਨਹੀਂ ਪੱਥਰ ਰੱਖਣ ਆ ਕੰਮ ਕੀਤਾ ਇਹਨਾਂ ਨੇ ਹੁਣ ਟਾਇਲਟ ਬਣਾਏ ਸੀ ਬਾਥਰੂਮ ਠੀਕ ਕਰਾਈ ਸੀ ਸਾਧ ਸੰਗਤ ਜੀ ਬਾਥਰੂਮਾਂ ਦਾ ਨਹੀਂ ਪੱਥਰ ਰੱਖਦਾ ਉਹ ਵੀ ਠੀਕ ਕਰਾਉਣ ਦਾ ਤੁਸੀਂ ਸੋਚ ਦੇਖੋ ਕਿੱਥੇ ਖੜੀ ਐ ਸਰਕਾਰ ਦੀ ਸਿਰਫ ਬਾਥਰੂਮਾਂ ਦਾ ਹੀ ਨਹੀਂ ਪੱਥਰ ਰੱਖਦਾ ਵੀ ਅਸੀਂ ਬਾਥਰੂਮ ਠੀਕ ਕਰਾਏ ਆ ਦਿੱਲੀੋਂ ਇਹ ਵੀ ਜੋ ਝਾੜੂ ਦੇ ਮੈਂਬਰ ਜਾਂ ਪ੍ਰਧਾਨ ਜਾਂ ਐਮਪੀ ਐਮਐਲਏ ਕਰਦੇ ਆ ਉਹ ਵੱਖਰਾ ਹੀ ਹੁੰਦਾ ਹੈ ਸਾਹ ਸੰਗਤ ਜੀ ਦਿੱਲੀੋਂ ਹਾਰ ਕੇ ਹੁਣ ਹੋਰੇ ਆ ਕੇ ਬਹਿ ਗਏ ਬਈ ਦਿੱਲੀ ਦਾ ਕੋਈ ਪੁੱਛਦਾ ਨਹੀਂ ਡੇਢ ਕ ਸਾਲ ਹੈਗਾ ਹੁਣ ਪੰਜਾਬ 'ਚ ਹੀ ਰਾਜ ਕਰ ਲੀਏ ਬਈ ਤੁਹਾਨੂੰ ਦਿੱਲੀ 'ਚ ਕੋਈ ਕੰਮ ਨਹੀਂ ਤੁਸੀਂ ਵਿਹਲੇ ਹੋ ਕੇ ਉਰੇ ਆ ਕੇ ਜਮਈ ਵੇਲੇ ਹਾਂ ਤੁਸੀਂ ਸੋਚਣ ਵਾਲੀਆਂ ਗੱਲਾਂ ਐ ਸੋਚਣ ਵਾਲੀਆਂ ਸਾਧ ਸੰਗਤ ਜੀ ਇਹ ਸਿਰਫ ਰਾਜ ਦੇ ਭੁੱਖੇ ਐ ਰਾਜ ਦੇ ਭੁੱਖੇ ਐ ਕੁਛ ਨਹੀਂ ਚਾਹੁੰਦੇ ਹੋਰ ਕੋਈ ਲੋਕਾਂ ਦੀ ਭਲਾਈ ਨਹੀਂ ਚਾਹੁੰਦੇ ਬੜੀਆਂ ਬੜੀਆਂ ਗੱਲਾਂ ਮੇਰਾ ਰਾਜ ਆਊਗਾ ਮੈਂ ਧਰਨਾ ਨਹੀਂ ਦੇਣਦਾ ਹਾਂ ਕਿਸੇ ਨੂੰ ਉਦੋਂ ਤੱਕ ਟੈਂਕੀਆਂ ਤੇ ਆਪ ਚੜ ਜਾਂਦਾ ਸੀ ਪਹਿਲਾਂ ਹਲੇ ਧਰਨਾ ਦੇਣ ਵਾਲੇ ਕਾਂਗਰਸ ਦੀ ਸਰਕਾਰ 'ਚ ਬਾਤ ਚੜਦੇ ਸੀ ਇਹ ਪਹਿਲਾਂ ਉੱਪਰ ਚੜਿਆ ਹੁੰਦਾ ਸੀ ਸਮਝੋ ਸ ਆਸੰਗਤ ਜੀ ਇਹ ਗੱਲਾਂ ਨੂੰ ਸਮਝੋ ਇਹ ਗੱਲਾਂ ਨੂੰ ਕਿਸੇ ਨੇ ਤੁਹਾਡਾ ਭਲਾ ਨਹੀਂ ਕਰਨਾ ਭਲਾ ਉਹੀ ਕਰ ਸਕਦਾ ਹੈ ਤੁਹਾਡਾ ਜਿਨ੍ਹਾਂ ਨੇ ਪਹਿਲਾਂ ਕੌਮ ਲਈ ਕੁਝ ਕੀਤਾ ਹੈ ਉਹਨਾਂ ਨੇ ਤਾ ਕੀਤਾ ਪਹਿਲਾਂ ਉਹਨਾਂ ਦੇ ਪਰਿਵਾਰਾਂ ਚ ਜਾਂ ਉਹਨਾਂ ਚ ਕੌਮ ਲਈ ਦਰਦ ਸੀ ਅਮਰਤਪਾਲ ਨੂੰ ਕੋਈ ਲੋੜ ਨਹੀਂ ਸੀ ਉਹ ਬਾਹਰ ਵਧੀਆ ਕੰਮ ਕਰਦਾ ਸੀ ਔਰੇ ਆ ਕੇ ਤੁਹਾਨੂੰ ਹਲੂਣਾ ਦਿੱਤਾ ਚੱਕ ਕੇ ਸਰਕਾਰ ਨੇ ਅੰਦਰ ਕਰਤਾ ਤੁਸੀਂ ਐਮਪੀ ਬਣਾਤਾ ਪਰ ਬਾਹਰ ਨਹੀਂ ਛੱਡਿਆ ਇਸ ਤੋਂ ਪਹਿਲਾਂ ਮੈਂ ਕਿਸੇ ਦਾ ਨਾਂ ਨਹੀਂ ਲੈਂਦਾ ਐਮਪੀ ਛੱਡੇ ਸੀ ਕਹਿੰਦੇ ਸੀ ਜੀ ਅਸੀਂ ਐਮਪੀ ਬਣ ਕੇ ਆ ਤਾਂ ਸਾਨੂੰ ਛੱਡਿਆ ਜੇ ਐਮਪੀ ਬਣੇ ਤੇ ਛੱਡਿਆ ਸੀ ਤਾਂ ਅਮਰਤਪਾਲ ਨੂੰ ਕਿਉਂ ਨਹੀਂ ਛੱਡਿਆ ਇਹ ਸਿਰਫ ਤੇ ਸਿਰਫ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਐ ਸਾਧ ਸੰਗਤ ਅੱਜ ਮੇਰੇ ਨਾਲ ਵਾਅਦਾ ਕਰਕੇ ਜਾਓ ਕਿ 1.5 ਸਾਲ ਤੁਸੀਂ ਵਰਕ ਕਰੋਗੇ ਦੱਬ ਕੇ ਲੋਕਾਂ ਨੂੰ ਜਾਗਰੂਕ ਕਰੋਗੇ ਅੰਮ੍ਰਿਤਪਾਲ ਦੀਆਂ ਪਾਲਿਸੀਆਂ ਨਾਲ ਤੇ ਅੱਜ ਪ੍ਰਣ ਕਰਕੇ ਜਾਓ ਕੇ 2027 ਚ ਆਪਾ ਅਮਰਤਪਾਲ ਨੂੰ ਮੁੱਖ ਮੰਤਰੀ ਬਣਾਉਣਾ ਸਾ ਸੰਗਤ ਜੀ ਬਹੁਤ ਬਹੁਤ ਵੱਡੀ ਕੁਰਬਾਨੀ ਆ ਉਹ ਮੁੰਡੇ ਦੀ ਕੋਈ ਐਸੀ ਗੱਲ ਨਹੀਂ ਐ ਬਈ ਸਰਕਾਰਾਂ ਦਾ ਬੰਦਾ ਜੇ ਸਰਕਾਰਾਂ ਦਾ ਹੁੰਦਾ ਫਿਰ ਅੰਦਰ ਹੀ ਹੁੰਦਾ ਫਿਰ ਤਾਂ ਬਾਹਰ ਹੁੰਦਾ ਸੋਚਣ ਵਾਲੀ ਗੱਲ ਹੈ ਜੇ ਸਰਕਾਰਾਂ ਦਾ ਹੁੰਦਾ ਤਾਂ ਬਾਹਰ ਹੁੰਦਾ ਜਾਂ ਅੰਦਰ ਹੁੰਦਾ ਸਾਧ ਸੰਗਤ ਕੋਈ ਗੱਲ ਨਹੀਂ ਸਰਕਾਰਾਂ ਨਾਲ ਉਹਦੀ ਉਹ ਸਿਰਫ ਪੰਜਾਬ ਦਾ ਭਲਾ ਚਾਹੁੰਦਾ ਹੈ ਪੰਜਾਬ ਚੋਂ ਨਸ਼ੇ ਖਤਮ ਕਰਨਾ ਚਾਹੁੰਦਾ ਹੈ ਤੁਹਾਨੂੰ ਥੋੜੀ ਹੋਂਦ ਨਾਲ ਜਾਣੂ ਕਰਾਉਣੀ ਚਾਹੁੰਦਾ ਹੈ ਇਸ ਲਈ ਆਪਾਂ ਸਾਰਿਆਂ ਨੇ ਹੁਣ ਡੇਢ ਸਾਲ ਮਿਹਨਤ ਕਰਨੀ ਐ 2027 ਦੇ ਇਲੈਕਸ਼ਨਾਂ ਤੱਕ ਤੇ ਅਮਰਤਪਾਲ ਨੂੰ ਮੁੱਖ ਮੰਤਰੀ ਬਣਾਉਣਾ ਬਾਕੀ ਸਾਰ ਸੰਗਤ ਜੀ ਕੋਈ ਵੀ ਐਸੀ ਗੱਲ ਕਹੀ ਹੋਵੇ ਕਿਸੇ ਨਾਲ ਜਿਹਦੇ ਨਾਲ ਕਿਸੇ ਦਾ ਵੀ ਮਨ ਦੁਖਿਆ ਹੋਵੇ ਤਾਂ ਮੈਂ ਹੱਥ ਬੰਨ੍ਹ ਕੇ ਮਾਫੀ ਮੰਗਣਾ ਤੇ ਆਪ ਸਭ ਨੂੰ ਵਿਸ਼ਵਾਸ ਦਿਵਾਉਣਾ ਕਿ ਤੁਸੀਂ ਸਾਡਾ ਸਾਥ ਦਿਓ ਕਿਉਂਕਿ ਜੇ ਜਿਹੜੇ ਅਸੀਂ ਬੰਦੇ ਜਾਂ ਆਪਣੇ ਮੈਂਬਰ ਅੱਗੇ ਲੈ ਕੇ ਆਵਾਂਗੇ ਉਹ ਸਾਰੇ ਕੁਰਬਾਨੀ ਵਾਲੇ ਪਰਿਵਾਰਾਂ ਦੇ ਹੋਣਗੇ ਤਕਰੀਬਨ ਜਿਨ੍ਹਾਂ ਦੀ ਪਹਿਲੇ ਹੀ ਕੌਮ ਨੂੰ ਬਹੁਤ ਦੇਣ ਹੈ ਇਸ ਲਈ ਮੈਂ ਆਸ ਕਰਦਾ ਕਿ ਤੁਸੀਂ ਸਾਰੇ ਸਾਡਾ ਵੱਧ ਚੜ ਕੇ ਸਾਥ ਦੇਵੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ